ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਮੈਂ ਸਿਮਰਨ ਤੁਹਾਡਾ pohir family vlog ਵਿੱਚ ਸਵਾਗਤ ਕਰਦੀ ਹਾਂ ਜੀ। ਹੋਰ ਦੱਸੋ ਕਿਵੇਂ ਹੋ ਤੁਸੀਂ? ਅਸੀਂ ਸਾਰੇ ਬਹੁਤ ਵਧੀਆ ਠੀਕ ਠਾਕ ਹਾਂ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਮਾਫੀ ਮੰਗਦੀ ਹਾਂ ਜੀ, ਕਿਉਂਕਿ ਆਪਣੇ ਨਾ ਇੰਨੇ ਦਿਨ ਹੋ ਗਏ ਮੈਂ ਤੁਹਾਡੇ ਨਾਲ ਵਲੌਗ ਨਹੀਂ ਸ਼ੇਅਰ ਕਰ ਸਕੀ, ਅਤੇ ਇਹਦਾ ਰੀਜ਼ਨ ਇਹ ਸੀਗਾ ਜੀ, ਆਪਣੇ ਨਾ ਨੈਟਵਰਕ ਦੀ ਪ੍ਰੋਬਲਮ ਸੀਗੀ ਅਤੇ ਵਾਈਫਾਈ ਹਾਂ ਨਹੀਂ ਸੀਗਾ, ਅਤੇ ਹੁਣ ਆਪਣੇ ਇਹ ਪ੍ਰੋਬਲਮ ਸੋਲਵ ਹੋ ਗਈ। ਅਤੇ ਹੁਣ ਮੈਂ ਬਹੁਤ ਕੋਸ਼ਿਸ਼ ਕਰਿਆ ਕਰੂੰਗੀ ਪੂਰੀ ਪੂਰੀ ਵੀ ਆਪਾਂ ਰੋਜ਼ ਵਲੌਗ ਤੁਹਾਡੇ ਨਾਲ ਸ਼ੇਅਰ ਕਰੀਏ। ਅਤੇ ਆਪਣੇ ਜੀ ਫਰਸ਼ ਲੱਗਣ ਦੀ ਤਿਆਰੀ ਸ਼ੁਰੂ ਹੋ ਗਈ, ਅਤੇ ਜਿਹੜਾ ਲੋਬੀ ਦੇ ਵਿੱਚ ਉਹਨਾਂ ਨੇ ਸੀਮਿੰਟ ਘੋਲਣ ਵਾਸਤੇ ਬਣਾਇਆ ਹੋਇਆ ਸੀਗਾ ਉੱਪਰ ਥੜਾ ਜਿਹਾ, ਅਤੇ ਉਹ ਪੱਟਣ ਲੱਗ ਗਏ ਸੀਗੇ ਮਿਸਤਰੀ। ਅਤੇ ਆਹ ਦੇਖੋ ਇੱਟਾਂ ਉੱਪਰ ਚਾੜ੍ਹੀ ਜਾਂਦੇ ਨੇ। ਇਹਨਾਂ ਨੇ ਕਹਿ ਤਾ ਸੀਗਾ ਅੱਜ, ਕਹਿੰਦੇ ਵੀ ਤੁਸੀਂ ਨਾ ਉਹ ਕਰ ਦਿਓ, ਕਿਚਨ ਵਿਹਲਾ ਕਰ ਦਿਓ, ਅਤੇ ਫਿਰ ਅਸੀਂ ਲੋਬੀ ਦੇ ਵਿੱਚ ਅਤੇ ਰਸੋਈ ਦੇ ਵਿੱਚ ਹੈ ਨਾ ਇਕੱਠਾ ਹੀ ਫਰਸ਼ ਪਾ ਦਾਂਗੇ। ਅਤੇ ਇੱਧਰ ਆਪਣੇ ਰੋੜੀ ਆ ਗਈ ਜੀ, ਅਤੇ ਹਜੇ ਆਪਾਂ ਪੱਥਰ ਨਹੀਂ ਲਾ ਰਹੇ ਕਿਉਂਕਿ ਨਵੀਂ ਭਰਤ ਪਈ ਹੈ ਨਾ, ਦਬਣ ਦਾ ਡਰ ਰਹਿੰਦਾ ਭਰਤ, ਅਤੇ ਇਸ ਕਰਕੇ ਆਪਾਂ ਦੂਜੇ ਹੀ ਫਰਸ਼ ਲਾਵਾਂਗੇ ਹਜੇ। ਕਾਲੇ ਫਰਸ਼ ਹੁੰਦੇ ਆ ਜਿਹੜੇ ਆਪਣੇ ਪਹਿਲਾਂ ਹੁੰਦੇ ਸੀ ਘਰਾਂ ਦੇ ਵਿੱਚ, ਅਤੇ ਉਹ ਫਰਸ਼ ਲਾਵਾਂਗੇ। ਜ਼ਿਆਦਾ ਕੱਚਾ ਜਿਹਾ ਨਹੀਂ ਕਰਦੇ ਜਿਹਦੇ ਨਾਲ ਗਰਦਾ ਉੱਠੇ, ਅਤੇ ਵਧੀਆ ਹੀ ਲਾਵਾਂਗੇ ਜਿਹਦੇ ਨਾਲ ਝਾੜੂ ਪੋਚਾ ਵਧੀਆ ਲੱਗ ਸਕੇ। ਅਤੇ ਆਪਣੇ ਖੂਹੀ ਦਾ ਕੰਮ ਵੀ ਅੱਜ ਨਿਬੜ ਜਾਣਾ ਸੀਗਾ ਜੀ ਸ਼ਾਮ ਨੂੰ, ਅਤੇ ਸਾਰਾ ਸਾਰੀ ਤਿਆਰ ਹੋ ਜਾਣੀ ਸੀਗੀ, ਅੱਜ ਹੀ ਹੋ ਗਈ ਸੀਗੀ। ਅਤੇ ਚਲੋ ਜੀ ਦਿਖਾਉਂਦੇ ਹਾਂ ਤੁਹਾਨੂੰ ਫਿਰ। ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣੀ ਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ ਅਤੇ ਕੁਛ ਕੁ ਦਿਨਾਂ ਦੇ ਵਿੱਚ ਮੈਨੂੰ ਤੁਹਾਡਾ ਬਹੁਤ ਜ਼ਿਆਦਾ ਪਿਆਰ ਮਿਲਿਆ ਹੈ ਨਾ, ਅਤੇ ਬਹੁਤ ਮੇਰੇ ਚੈਨਲ 'ਤੇ ਸਬਸਕ੍ਰਾਈਬਰ ਨੇ ਜਿਹੜੇ ਅੱਗੇ ਨਾਲੋਂ ਕਾਫੀ ਵੱਧ ਗਏ। ਅਤੇ ਪਲੀਜ਼ ਤੁਸੀਂ ਮੈਨੂੰ ਇਸ ਤਰ੍ਹਾਂ ਹੀ ਸਪੋਰਟ ਕਰੋ, ਇੱਦਾਂ ਹੀ ਮੈਨੂੰ ਚੈਨਲ ਅੱਗੇ ਗਰੋ ਕਰਨ ਦੇ ਵਿੱਚ ਹੈਲਪ ਕਰੋ ਜੀ। ਅਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਕਮੈਂਟ ਕਰਦੇ ਹੋ ਹੈ ਨਾ, ਲਾਈਕ ਕਰਦੇ ਹੋ, ਅਤੇ ਪਲੀਜ਼ ਇਸੇ ਤਰ੍ਹਾਂ ਕਮੈਂਟ ਲਾਈਕ ਕਰਿਆ ਕਰੋ ਜੀ। ਅਤੇ ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਕਮੈਂਟ ਕਰਕੇ ਕੋਈ ਗੱਲ ਪੁੱਛਦੇ ਹੋ, ਅਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਅਤੇ ਇੱਕ ਹੌਸਲਾ ਜਿਹਾ ਵੀ ਵੱਧਦਾ ਹੈ ਨਾ ਵੀ ਆਪਾਂ ਵੀ ਕੁਛ ਕਰ ਸਕਦੇ ਹਾਂ। ਅਤੇ ਇਹ ਸਭ ਤੁਹਾਡੇ ਕਰਕੇ ਹੀ ਪੋਸੀਬਲ ਹੈ ਜੀ, ਅਤੇ ਜੇ ਤੁਸੀਂ ਨਹੀਂ ਸਾਥ ਦਓਗੇ ਹੈ ਨਾ, ਫਿਰ ਤਾਂ ਮੈਂ ਕੁਛ ਵੀ ਨਹੀਂ ਕਰ ਸਕਦੀ ਹੈਗੀ। ਤੁਹਾਡੇ ਸਾਥ ਨਾਲ ਹੀ ਸਾਰਾ ਕੁਛ ਹੈ।
ਮੇਰੇ ਪਿਆਰੇ ਪਿਆਰੇ ਵੀਵਰਸ ਨੂੰ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ। ਅਤੇ ਜੇ ਪਲੀਜ਼ ਤੁਸੀਂ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਜੇ ਪਹਿਲੀ ਵਾਰ ਵੀਡੀਓ ਦੇਖਦੇ ਹੋ, ਅਤੇ ਜਿਹੜੇ ਮਤਲਬ ਰੈਗੂਲਰ ਹੀ ਦੇਖਦੇ ਹੋ ਅਤੇ ਉਹ ਚੈਨਲ ਨੂੰ ਜ਼ਰੂਰ ਲਾਈਕ ਸ਼ੇਅਰ ਕਰਿਆ ਕਰੋ ਜੀ, ਕਮੈਂਟ ਵੀ ਕਰਿਆ ਕਰੋ ਅਤੇ ਸਾਰੇ ਹੀ ਕਰਿਆ ਕਰੋ ਜੀ ਲਾਈਕ ਸ਼ੇਅਰ ਕਮੈਂਟ ਤਾਂ। ਅਤੇ ਬਸ ਜੀ ਮੈਂ ਤੁਹਾਨੂੰ ਇਹੀ ਕਹਿਣਾ ਸੀਗਾ ਵੀ ਮੈਂ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ। ਅਤੇ ਚਲੋ ਜੀ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਅੰਦਰ। ਹਾਂਜੀ, ਇੱਥੇ ਮੈਂ ਰੋਟੀ ਬਣਾ ਰਹੀ ਸੀ, ਤਕਰੀਬਨ ਇੱਕ ਸਵਾ ਇੱਕ ਸਵਾ ਇੱਕ ਵਜੇ ਦਾ ਟਾਈਮ ਸੀਗਾ। ਅਤੇ ਜਿਹੜੇ ਆਪਣੇ ਲੱਗੇ ਹੋਏ ਸੀਗੇ ਹੈ ਨਾ ਖੂਹੀ ਵਾਲੇ, ਅਤੇ ਉਹਨਾਂ ਨੂੰ ਦੁਪਹਿਰ ਵੇਲੇ ਆਪਾਂ ਰੋਟੀ ਦਿੰਦੇ ਹੁੰਦੇ ਸੀਗੇ ਅਤੇ ਉਹਨਾਂ ਦੀ ਰੋਟੀ ਦਾ ਟਾਈਮ ਹੋ ਗਿਆ ਸੀਗਾ। ਮੈਨੂੰ ਐਂ ਸੀ ਵੀ ਫਟਾਫਟ ਉਹਨਾਂ ਨੂੰ ਰੋਟੀ ਦੇ ਕੇ ਫਿਰ ਮੈਂ ਸਾਰੇ ਰਸੋਈ ਦੇ ਵਿੱਚੋਂ ਸਮਾਨ ਕੱਢ ਲਾਂ ਬਾਹਰ। ਅਤੇ ਅੱਜ ਸਮਰ ਨੂੰ ਵੀ ਨਵਾਉਣਾ ਸੀਗਾ ਜੀ, ਅਤੇ ਕਈ ਦਿਨ ਹੋ ਗਏ ਸੀਗੇ ਉਹਨੂੰ ਨਵਾਇਆ ਨਹੀਂ ਸੀਗਾ। ਅਤੇ ਇਹਦਾ ਰੀਜ਼ਨ ਇਹ ਸੀਗਾ ਜੀ, ਉਹਨੂੰ ਨਾ ਚਿਕਨ ਪੋਕਸ ਹੋ ਗਈ ਸੀਗੀ ਅਤੇ ਉਹਦੇ ਕਰਕੇ ਡਾਕਟਰ ਸਾਹਿਬ ਨੇ ਕਿਹਾ ਸੀ ਵੀ ਕਈ ਦਿਨ ਨਾ ਵੀ ਪਾਣੀ ਨਹੀਂ ਲਾਉਣਾ ਹੈਗਾ ਪਿੰਡੇ 'ਤੇ। ਅਤੇ ਅੱਜ ਕੱਲ੍ਹ ਤਾਂ ਇਨਫੈਕਸ਼ਨ ਕਹਿ ਦਿੰਦੇ ਨੇ ਹੈ ਨਾ, ਡਾਕਟਰ ਤਾਂ ਮੰਨਦੇ ਨਹੀਂ ਹੈਗੇ। ਅਤੇ ਵੈਸੇ ਆਪਣੇ ਨਾਨੀਆਂ ਦਾਦੀਆਂ ਜਿਹੜੇ ਮੰਮੀਆਂ ਹੈ ਨਾ, ਵੀ ਇਹ ਵੀ ਮਾਈ ਕਹਿੰਦੇ ਹੁੰਦੇ ਆ, ਵੀ ਮਾਈ ਹੋ ਗਈ ਸੀਗੀ। ਅਤੇ ਇਸ ਕਰਕੇ ਹੈ ਨਾ ਉਹਦਾ ਪਰਹੇਜ਼ ਸੀਗਾ ਕੁਛ ਕੁ ਦਿਨਾਂ ਦਾ ਪਾਣੀ ਤੋਂ। ਅਤੇ ਮੈਂ ਕਿਹਾ ਵੀ ਅੱਜ ਵੀ ਨਵਾ ਦੇਵਾਂ ਜ਼ਰੂਰੀ ਹੈ ਨਾ, ਡਾਕਟਰ ਸਾਹਿਬ ਤਾਂ ਕਹਿੰਦੇ ਸੀ ਵੀ ਇੱਕ ਦੋ ਦਿਨ ਹੋਰ ਰਹਿਣ ਦੇ। ਫਿਰ ਮੈਨੂੰ ਐਵੇਂ ਸੀਗਾ, ਮੈਂ ਕਿਹਾ ਜੇ ਫਰਸ਼ ਲੱਗ ਗਏ ਫਿਰ ਉਹਨਾਂ ਨੇ ਕਹਿ ਦੇਣਾ ਵੀ ਹੈ ਨਾ ਵੀ ਤਿੰਨ ਚਾਰ ਦਿਨ ਤੁਸੀਂ ਉੱਤੇ ਨਹੀਂ ਚੜ੍ਹਨਾ ਹੈਗਾ। ਇੱਕ ਤਾਂ ਸਿਆਲ ਦਾ ਟਾਈਮ ਹੈ ਹੈ ਨਾ, ਧੁੱਪ ਨਹੀਂ, ਸੇਕ ਨਹੀਂ ਲੱਗਦਾ ਹੈਗਾ ਸਮਾਰ ਕੇ, ਗਰਮੀ 'ਚ ਤਾਂ ਛੇਤੀ ਸੁੱਕ ਜਾਂਦਾ ਜੀ ਫਰਸ਼ ਵਗੈਰਾ ਕੁਛ ਵੀ ਹੋਵੇ ਹੈ ਨਾ, ਅਤੇ ਸਿਆਲ ਦੇ ਵਿੱਚ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਅਤੇ ਇਸ ਕਰਕੇ ਮੈਨੂੰ ਕਾਹਲੀ ਹੋਈ ਪਈ ਸੀਗੀ, ਮੈਂ ਕਿਹਾ ਵੀ ਉਹਨਾਂ ਦੇ ਸੀਮਿੰਟ ਪਾਉਣ ਤੋਂ ਪਹਿਲਾਂ ਪਹਿਲਾਂ ਹੈ ਨਾ ਮੈਂ ਸਮਰ ਨੂੰ ਨਵਾ ਕੇ ਬਿਠਾ ਦਾਂ। ਅਤੇ ਮਹਿਕ ਸਕੂਲ ਚਲੀ ਗਈ ਸੀਗੀ ਅਤੇ ਅੱਜ ਮੈਂ ਇਕੱਲੀ ਨੇ ਕਰਨਾ ਸੀਗਾ ਕਿਚਨ ਤੋਂ ਕਿਚਨ 'ਚੋਂ ਸਮਾਨ ਬਾਹਰ। ਥੋੜ੍ਹਾ ਜਿਹਾ ਐਂ ਸੀਗਾ ਮੈਨੂੰ, ਮੈਂ ਕਿਹਾ ਵੀ ਫਟਾਫਟ ਕਰਾਂ।
ਉਹ ਰੋੜੀ ਲਾਉਣ ਉਹ ਰੋੜੀ ਲਾਉਣ ਤੇ ਉਰੇ ਨੂੰ ਹਟਾ ਖੂੰਜੇ ਵਾਲੀ, ਫੇਰ ਸਿੱਧਾ ਬੰਨਾਂਗੇ ਸੂਤ ਇੱਥੋਂ। ਉਰੇ ਇੱਕ ਢੋਡੂ ਲੱਗ ਜਾਣਾ ਇੱਥੇ ਨੂੰ ਮਾਰਨੀ ਇਹਨੂੰ, ਇੱਥੇ ਦਾ ਪੱਧਰ ਹੀ ਆ। ਇੱਥੇ ਨੂੰ ਮਾਰਨੀ।
ਟੋਕਰਾ ਜਾ ਆਪਾਂ ਥੱਲੇ ਕਾਹਨੂੰ ਸੁੱਟਦਾ ਯਾਰ? ਆਇਆ ਉਰੇ। ਮਾਰ ਭਗਾ ਕੇ ਜਾ ਤੇ ਨਾਲ ਲਵਾ ਦਿੰਦੇ ਆ ਦਸ ਮਿੰਟ ਕਰੀ। ਟੋਕਰਾ ਨਾ ਛੱਡਦੀ ਪਰ ਵਿੱਚ। ਆਹੋ,
ਆਹ ਤੂੰ ਤਗਾਰੀ ਲੋਟ ਆ ਯਾਰ।
ਹੈਂ, ਲੋਟ ਆ ਤਗਾਰੀ ਯਾਰ, ਕਬੂਤਰ ਹੀ ਤੂੰ ਇੱਥੇ ਦਾ ਕਬੂਤਰ ਹੀ ਟੋਕਰਾ ਲੋਟ ਰਹਿੰਦਾ ਹੁੰਦਾ
ਉਹ ਟੋਕਰਾ ਚੱਕੇ ਭੈਣ ਤੋਂ ਤੂੰ ਤਗਾਰੀ ਠੀਕ ਆ ਤੂੰ। ਜਾਵਾਂਗੇ।
ਉਹਨੇ ਕੱਲ ਨੂੰ ਵੀ ਦਿਹਾੜੀ ਲਾਉਣੀ ਹੈ।
ਟਾਈਮ ਘੱਟ। ਨਹੀਂ, ਇੰਨਾ ਕਿੰਨਾ ਕੁ ਪੈਂਦਾ? ਪੰਜ ਪੰਜ ਕਿਲੋ ਵਜਨ ਆਉਂਦਾ ਨਹੀਂ ਲੈ। ਇੰਨੇ ਜਣੇ ਤੇਰੇ ਨਾਲ ਨੇ।
ਨਾ ਨਾ ਭੈਣ ਜੋ ਪੱਟੇ ਹੋਲਾ, ਉਹ ਪੱਟੇ ਹੋਲਾ ਹੈ।
ਹਾਂਜੀ, ਆਹ ਦੇਖੋ ਫਰਸ਼ ਲਾਉਣ ਲੱਗ ਗਏ ਸੀਗੇ ਅਤੇ ਰੋੜੀ ਵਗੈਰਾ ਇਹਨਾਂ ਨੇ ਪਾਤੀ ਸੀਗੀ ਮਿਸਤਰੀਆਂ ਨੇ, ਅਤੇ ਹੁਣ ਉੱਤੇ ਜਿਹੜਾ ਬਜਰੀ ਸੀਮੈਂਟ ਹੁੰਦਾ ਉਹ ਪਾ ਰਹੇ ਸੀਗੇ। ਅਤੇ ਮੈਂ ਵੀ ਜਿਹੜਾ ਰਸੋਈ ਦਾ ਸਮਾਨ ਸੀਗਾ ਸਾਰਾ ਕੱਢ ਕੇ ਡਰਾਇੰਗ ਰੂਮ ਦੇ ਵਿੱਚ ਲੈ ਆਈ ਸੀਗੀ, ਅਤੇ ਕਈ ਦਿਨ ਫਿਰ ਆਪਾਂ ਨੂੰ ਡਰਾਇੰਗ ਰੂਮ ਦੇ ਵਿੱਚ ਹੀ ਸਮਾਨ ਰੱਖਣਾ ਪਿਆ। ਘੱਟੋ ਘੱਟ ਛੇ ਸੱਤ ਦਿਨ ਡਰਾਇੰਗ ਰੂਮ ਦੇ ਵਿੱਚ ਹੀ ਸਮਾਨ ਰੱਖਿਆ ਸੀਗਾ ਜੀ। ਅਤੇ ਉਹ ਕਹਿੰਦੇ ਵੀ ਨਹੀਂ, ਹਜੇ ਉੱਤੇ ਕੋਈ ਉਹ ਨਾ ਕਰਿਓ, ਮੰਜਾ ਵਗੈਰਾ ਨਾ ਡਾਹਿਓ, ਅਤੇ ਕਹਿੰਦੇ ਵੀ ਪੁੱਲ ਹੈ ਫਰਸ਼, ਝਰੀਟ ਵਗੈਰਾ ਪੈ ਸਕਦੀ ਹੈ। ਅਤੇ ਅਸੀਂ ਕਿਹਾ ਚਲੋ ਠੀਕ ਹੈ। ਅਤੇ ਅਸੀਂ ਫਿਰ ਸੱਤ ਅੱਠ ਦਿਨ ਡਰਾਇੰਗ ਰੂਮ ਦੇ ਵਿੱਚ ਹੀ ਸਮਾਨ ਰੱਖਿਆ। ਬਹੁਤ ਜ਼ਿਆਦਾ ਗਾਹ ਪੈ ਗਿਆ ਸੀਗਾ ਡਰਾਇੰਗ ਰੂਮ ਦੇ ਵਿੱਚ ਜੀ ਦੇਖੋ, ਅਤੇ ਕੁਛ ਪਤਾ ਨਹੀਂ ਲੱਗ ਰਿਹਾ ਸੀਗਾ ਵੀ ਕਿਹੜਾ ਸਮਾਨ ਕਿਵੇਂ, ਕਿਹੜਾ ਸਮਾਨ ਕਿੱਥੇ ਰੱਖੀਏ, ਕਿਹੜਾ ਕਿੱਥੇ ਰੱਖੀਏ। ਅਤੇ ਇੱਧਰ ਮੈਂ ਸਮਰ ਨੂੰ ਨਮਾ ਕੇ ਬਿਠਾਤਾ ਸੀਗਾ, ਉਹ ਹੱਸੀ ਜਾਂਦਾ। ਚਲੋ ਇਹਨੂੰ ਵੀ ਨਮਾਉਣਾ ਜ਼ਰੂਰੀ ਸੀਗਾ ਜੀ। ਇਸ ਤੋਂ ਬਾਅਦ ਫਿਰ ਮਹਿਕ ਨੂੰ ਇਨਫੈਕਸ਼ਨ ਹੋ ਗਈ ਸੀਗੀ, ਮਹਿਕ ਵੀ ਬਿਮਾਰ ਹੋ ਗਈ ਸੀ।
ਅਤੇ ਬੱਚਿਆਂ ਨੂੰ ਬੱਚਿਆਂ ਤੋਂ ਹੋ ਹੀ ਜਾਂਦੀ ਹੈ ਜੀ ਇਨਫੈਕਸ਼ਨ। ਅਤੇ ਚਲੋ ਵਧੀਆ, ਕਮਰਿਆਂ 'ਚ ਤਾਂ ਪਹਿਲਾਂ ਹੀ ਲੱਗ ਗਿਆ ਸੀਗਾ ਜੀ ਫਰਸ਼, ਹੁਣ ਲੋਬੀ ਅਤੇ ਰਸੋਈ ਦੇ ਵਿੱਚ ਵੀ ਲੱਗ ਗਿਆ। ਇੱਕ ਸਾਰ ਦਾ ਹੋ ਗਿਆ ਜੀ। ਪਹਿਲਾਂ ਤਾਂ ਬਹੁਤ ਔਖਾ ਸੀਗਾ ਉੱਤੋਂ ਲੰਘਣਾ, ਉੱਚਾ ਨੀਵਾਂ ਬਹੁਤ ਜ਼ਿਆਦਾ ਹੋਇਆ ਪਿਆ ਸੀਗਾ। ਚਲੋ ਠੀਕ ਹੈ ਜੀ, ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ। ਜੇ ਪਲੀਜ਼ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਨੇ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਠੀਕ ਹੈ। ਅਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੇ ਵਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।